ਸਮਰਾਲਾ ਸ਼ਹਿਰ ਦੇ ਵਿਕਾਸ ਦੀ ਰਫ਼ਤਾਰ 'ਚ ਆਵੇਗੀ ਤੇਜ਼ੀ। ਕਰੀਬ ਛਿਆਨਵੇਂ ਲੱਖ ਰੁਪਏ ਦੇ ਵਿਕਾਸ ਕਾਰਜਾਂ ਦੀ ਸਮਰਾਲਾ ਸ਼ਹਿਰ ਵਿੱਚ ਹੋਈ ਸ਼ੁਰੂਆਤ। ਇਹਨਾਂ ਵਿਕਾਸ ਕਾਰਜਾਂ ਦੀ ਸ਼ੁਰੂਆਤ ਨੀਂਹ ਪੱਥਰ ਰੱਖ ਕੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਅਤੇ ਨਗਰ ਕੌਂਸਲ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਨੇ ਕੀਤਾ। ਨਗਰ ਕੌਂਸਲ ਸਮਰਾਲਾ ਵੱਲੋਂ ਸ਼ਹਿਰ ਦੀਆਂ ਮੁੱਖ ਸਮੱਸਿਆਵਾਂ 'ਚੋਂ ਚਾਰ ਦਾ ਹੱਲ ਹੋਣ ਦਾ ਕੀਤੀ ਗਈ ਸ਼ੁਰੂਆਤ। ਇਹਨਾਂ ਥਾਵਾਂ ਤੇ ਹੋਵੇਗਾ ਵਿਕਾਸ ਦਾ ਕੰਮ।
ਅੱਜ ਨੀਂਹ ਪੱਥਰ ਰੱਖਿਆ, ਕਿਹੜਾ ਕਿਹੜੇ ਵਾਰਡ ਦੇ ਵਿੱਚ ਕਿਹੜਾ ਕਿਹੜਾ ਕੰਮ?
ਅੱਜ ਲਗਭਗ ਚਾਰ ਕੁ ਕੰਮ ਹੈਗੇ ਨੇ ਜਿਹੜੇ ਅਲੱਗ-ਅਲੱਗ ਵਾਰਡਾਂ ਨੇ, ਉਹ ਨੀਂਹ ਪੱਥਰ ਰੱਖ ਰਹੇ ਆ ਸਾਰੇ ਰਲ ਕੇ। ਨਗਰ ਕੌਂਸਲ ਦੇ ਸਾਰੇ ਐਮ ਸੀ, ਪ੍ਰਧਾਨ ਸਾਹਿਬ ਤੇ ਮੈਂ ਨਾਲ ਹੋ ਕੇ ਇਹਨਾਂ ਦਾ ਉਦਘਾਟਨ ਕਰਨ ਲੱਗੇ ਹੋਏ ਹਾਂ। ਤੇ ਇਹ ਜਿਹੜੀ ਹੁਣ ਆਪਾਂ ਜਿੱਥੇ ਖੜ੍ਹੇ ਹਾਂ, ਇੱਥੇ ਪਾਰਕ ਆ, ਜਿਹੜੀ ਜਿਹੜੀ ਡਿਮਾਂਡ ਬਹੁਤ ਚਿਰ ਤੋਂ ਸੀਗੀ ਲੋਕਾਂ ਦੀ, ਉਹਦਾ ਨੀਂਹ ਪੱਥਰ ਰੱਖਿਆ ਤੇ ਬਹੁਤ ਜਲਦੀ ਇਹਨੂੰ ਕੰਪਲੀਟ ਕਰਕੇ ਲੋਕਾਂ ਲਈ ਇਹ ਪਾਰਕ ਉਪਲਬਧ ਹੋਊਗੀ। ਤੇ ਮੈਂ ਸਾਰੇ ਜਿੰਨੇ ਵੀ ਸ਼ਹਿਰ ਨਿਵਾਸੀ ਹੈਗੇ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਜਿਹੜੇ ਅੱਜ ਦੇ ਵਿਕਾਸ ਕਾਰਜਾਂ ਦੇ ਵਾਸਤੇ ਅਸੀਂ ਉਪਰਾਲਾ ਕਰ ਰਹੇ ਹਾਂ। ਤੇ ਆਉਣ ਨਾਲ ਦੀ ਨਾਲ ਸਾਰੇ ਜਿੰਨੇ ਵੀ ਐਮ ਸੀ ਹੈਗੇ ਨੇ, ਚਾਹੇ ਪਾਰਟੀਆਂ ਸਾਡੀਆਂ ਵੱਖ ਵੱਖ ਨੇ, ਸਾਰੇ ਰਲ ਕੇ ਸ਼ਹਿਰ ਲਈ ਸਾਰੇ ਕੰਮ ਪੂਰਾ ਯੋਗਦਾਨ ਪਾਵਾਂਗੇ ਤੇ ਵੱਧ ਤੋਂ ਵੱਧ ਵਿਕਾਸ ਕਰ ਸਕਾਂਗੇ।
ਆ ਕਿੰਨੇ ਕੁ ਸਮੇਂ ਦੇ ਵਿੱਚ ਇਹ ਜੀ ਕੰਪਲੀਟ ਹੋ ਜੂਗੀ?
ਇਹਨੂੰ ਲਗਭਗ ਆਈਡੀਆ ਹੈਗਾ ਵੀ ਡੇਢ ਤੋਂ ਦੋ ਕੁ ਮਹੀਨੇ ਦਾ ਟਾਈਮ ਲੱਗੂਗਾ ਤੇ ਸ਼ੁਰੂਆਤ ਹੋ ਚੁੱਕੀ ਹੈ। ਦੋ ਦਿਨ ਕੰਮ ਛੱਡ ਕੇ ਕੋਈ ਪ੍ਰੋਗਰਾਮ ਹੈ ਇਹਨਾਂ ਦਾ, ਰੈਗੂਲਰ ਕੰਮ ਸ਼ੁਰੂ ਕਰ ਦੇਣਾ ਇੱਥੇ।
ਐਮਐਲਏ ਸਾਹਿਬ, ਇੱਕ ਸ਼ਹਿਰ ਦੀ ਬਹੁਤ ਵੱਡੀ ਮੰਗ ਹੈ ਵੀ ਇੱਥੇ ਲਾਇਬ੍ਰੇਰੀ ਨਹੀਂ ਹੈ, ਕੀ ਉਹਦੇ ਵਾਸਤੇ ਵੀ ਕੁਛ ਸੋਚਿਆ ਜਾਵੇਗਾ?
ਦੇਖੋ ਜੀ, ਮੈਂ ਉਹੀ ਗੱਲ ਕਹਿੰਦਾ ਹੁੰਦਾ, ਜੋ ਹੋ ਜਾਵੇ ਬੁਰੀ ਹੈ ਨਾ। ਤੇ ਮੈਂ ਤੁਹਾਡੇ ਨਾਲ ਇਹ ਵਾਅਦਾ ਰਿਹਾ ਮੇਰਾ, ਬਹੁਤ ਜਲਦ ਲਾਇਬ੍ਰੇਰੀ ਹੈ ਜਿਹੜੀ ਉਹ ਵੀ ਮੈਂ ਕੰਪਲੀਟ ਕਰ ਦੂੰਗਾ ਸ਼ਹਿਰ ਦੀ। ਸਾਰੇ ਰਲ ਕੇ ਅਸੀਂ ਸਹਿਯੋਗ ਦੇ ਨਾਲ ਜਿਹੜੀ ਲਾਇਬ੍ਰੇਰੀ ਆ ਉਹ ਸ਼ਹਿਰ ਵਿੱਚ ਉਪਲਬਧ ਹੋਊਗੀ ਤੁਹਾਡੇ ਲਈ।
ਪ੍ਰਧਾਨ ਜੀ, ਅੱਜ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖਿਆ ਗਿਆ, ਆ ਕਿਹੜੇ ਕਿਹੜੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਏ?
ਅੱਜ ਤਕਰੀਬਨ ਬੜੀ ਖੁਸ਼ੀ ਦੀ ਗੱਲ ਹੈ ਸਾਰੇ ਸਮਰਾਲੇ ਸ਼ਹਿਰ ਵਾਸਤੇ, ਔਰ ਮੈਂ ਮੁਬਾਰਕਬਾਦ ਦਿੰਦਾ ਸਾਰੇ ਸਮਰਾਲੇ ਸ਼ਹਿਰ ਨੂੰ ਕਿ ਨਗਰ ਕੌਂਸਲ ਵੱਲੋਂ ਔਰ ਸਾਰੇ ਕਾਉਂਸਲਰ ਸਾਹਿਬਾਨਾਂ ਵੱਲੋਂ, ਐਮ ਐਲ ਏ ਸਾਹਿਬ ਵੱਲੋਂ ਤਕਰੀਬਨ ਤਕਰੀਬਨ ਕਰੋੜ ਰੁਪਏ ਦੇ ਕੰਮ ਜਿਹੜੇ ਨੇ, ਵਿਕਾਸ ਕਾਰਜਾਂ ਦੇ ਕੰਮਾਂ ਨੂੰ ਅੱਜ ਉਹਦਾ ਉਦਘਾਟਨ ਕੀਤਾ ਗਿਆ, ਜਿਹਦੇ 'ਚ ਵੱਡੀ ਗੱਲ ਹੈ ਜੀ ਜਿਹੜੀ ਚੰਡੀਗੜ੍ਹ ਰੋਡ 'ਤੇ ਇੱਕ ਬਹੁਤ ਪੁਰਾਣੀ ਬੀਹੀ ਸੀ, ਉਹਦਾ ਕੀਤਾ ਗਿਆ। ਹਰਨਾਮ ਨਗਰ 'ਚ ਕੋਈ ਸਾਰੀਆਂ ਜਿਹੜੀਆਂ ਤਕਰੀਬਨ ਬੜੀਆਂ ਬੀਹੀਆਂ ਸੀ, ਗਲੀਆਂ ਸੀ, ਉਹਨਾਂ ਦਾ ਨਵੀਨੀਕਰਨ ਵਾਸਤੇ ਉਦਘਾਟਨ ਕੀਤਾ ਗਿਆ। ਔਰ ਅੱਜ ਸਮਰਾਲੇ ਸ਼ਹਿਰ ਦੇ ਬਿਲਕੁਲ ਸੈਂਟਰ 'ਚ, ਜਿਹਨੂੰ ਆਪਾਂ ਪੁਰਾਣੀ ਸਬਜ਼ੀ ਮੰਡੀ ਕਹਿੰਦੇ ਹਾਂ, ਉਹਦਾ ਨਵੀਨੀਕਰਨ ਕਰਕੇ ਉੱਥੇ ਇੱਕ ਪਾਰਕ ਦੀ ਜਿਹੜੀ ਅਸੀਂ ਤਜਵੀਜ਼ ਰੱਖੀ ਸੀ, ਜਿਹਨੂੰ ਅੱਜ ਜਿਹਦਾ ਉਦਘਾਟਨ ਕੀਤਾ। ਸੋ ਬਹੁਤ ਖੁਸ਼ੀ ਦੀ ਗੱਲ ਹੈ ਵੀ ਸਮਰਾਲੇ ਸ਼ਹਿਰ ਨੂੰ ਅੱਜ ਬਹੁਤ ਵੱਡੇ ਵੱਡੇ ਜਿਹੜੇ ਨੇ ਇਹ ਤੋਹਫੇ ਮਿਲਣ ਲੱਗੇ ਨੇ। ਔਰ ਮੈਂ ਦੱਸਣਾ ਚਾਹੁੰਦਾ ਵੀ ਇਹਦੇ 'ਚ ਸਾਰੇ ਕੌਂਸਲਰ ਸਾਹਿਬਾਨਾਂ ਨੇ ਔਰ ਐਮ ਐਲ ਏ ਸਾਹਿਬ ਨੇ ਔਰ ਸਾਰੇ ਹੀ ਸਾਡੇ ਨਗਰ ਕੌਂਸਲ ਦੇ ਸਟਾਫ ਨੇ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਕੇ ਇਹ ਜਿਹੜੇ ਕੰਮ ਨੇ ਇਹਨਾਂ ਨੂੰ ਸਿਰੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਮੈਂ ਯਕੀਨ ਦਿਵਾਉਂਦਾ ਵੀ ਇਸੇ ਤਰੀਕੇ ਨਾਲ ਇਹ ਕੰਮ ਜਿਹੜੇ ਨੇ ਸਿਰੇ ਚੜ੍ਹਨਗੇ।
ਢਿੱਲੋਂ ਸਾਹਿਬ, ਇਹਦਾ ਇਨੀਸ਼ੀਏਟਿਵ ਪਹਿਲਾਂ ਵੀ ਲਿੱਤਾ ਗਿਆ ਸੀ, ਇਹ ਕਿੰਨੇ ਕੁ ਸਮੇਂ ਦੇ ਵਿੱਚ ਵਿੱਚ ਪੂਰਾ ਹੋ ਜਾਏਗਾ ਪਾਰਕ ਦਾ ਕੰਮ ਜੀ?
ਇਸ ਪਾਰਕ ਦਾ ਇਨੀਸ਼ੀਏਟਿਵ ਪਹਿਲਾਂ ਇੱਕ ਵਾਰ ਨਹੀਂ, ਦੋ ਤਿੰਨ ਵਾਰ ਦਿੱਤਾ ਗਿਆ, ਪਰ ਕੁਝ ਸਮੱਸਿਆ ਕਰਕੇ, ਕਿਉਂਕਿ ਟੋਭਾ ਹੈ ਔਰ ਕਈਆਂ ਨੂੰ ਖਦਸ਼ਾ ਸੀ ਵੀ ਸ਼ਾਇਦ ਸਾਡੀ ਜਗ੍ਹਾ 'ਤੇ ਕੋਈ ਕਾਰਵਾਈ ਹੋਊਗੀ ਜਾਂ ਸਾਨੂੰ ਰਸਤਾ ਨਹੀਂ ਦਿੱਤਾ ਜਾਊਗਾ, ਲੋਕਾਂ ਦੇ ਜਿਹੜੀ ਇਹ ਖਦਸ਼ੇ ਸੀ ਇਹ ਦੂਰ ਕੀਤੇ ਗਏ ਨੇ ਔਰ ਸਾਰਿਆਂ ਦਾ ਸਾਥ ਲੈ ਕੇ ਹੁਣ ਇਹ ਦੁਬਾਰਾ ਜਿਹੜਾ ਪਾਰਕ ਦਾ ਕੰਮ ਅਸੀਂ ਸ਼ੁਰੂ ਕਰਾਉਣ ਲੱਗੇ ਹਾਂ ਔਰ ਸਾਡੇ ਕੋਲ ਇਸ ਪਾਰਕ ਦੀ ਜਿਹੜੀ ਬਜਟ ਹੈ ਉਹ ਵੀ ਆ ਗਈ ਹੈ, ਟੈਂਡਰ ਵੀ ਹੋ ਚੁੱਕਿਆ। ਸੋ ਮੈਨੂੰ ਲੱਗਦਾ ਨਹੀਂ ਵੀ ਕੋਈ ਖਾਸ ਸਮਾਂ ਲੱਗੇਗਾ, ਅਸੀਂ ਜਲਦੀ ਤੋਂ ਜਲਦੀ ਇਹਨੂੰ ਨਿਬੇੜਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਅੱਜ ਤੁਹਾਡੇ ਮੁਹੱਲੇ ਦੇ ਵਿੱਚ ਪਾਰਕ ਦਾ ਉਦਘਾਟਨ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਬਹੁਤ ਹੀ ਖੁਸ਼ਨਸੀਬ ਆ ਕਿ ਸਾਡੇ ਮੁਹੱਲੇ ਦੇ ਵਿੱਚ ਜੋ ਬਹੁਤ ਚਿਰ ਤੋਂ ਗੰਦਗੀ ਸੀਗੀ, ਇੱਕ ਟੋਭਾ ਸੀਗਾ ਬਣਿਆ, ਟੋਭੇ ਦਾ ਰੂਪ ਧਾਰਿਆ ਹੋਇਆ ਸੀਗਾ, ਇਹ ਸਾਡੇ ਐਮ ਐਲ ਏ ਜਗਤਾਰ ਸਿੰਘ ਦੀ ਬਦੌਲਤ ਅਤੇ ਪ੍ਰਧਾਨ ਕਰਨਵੀਰ ਢਿੱਲੋਂ ਦੀ ਬਦੌਲਤ ਇਹ ਸਾਡੇ ਇਲਾਕੇ ਦੀ ਗੰਦਗੀ ਚੱਕੀ ਗਈ ਆ ਅਤੇ ਪਾਰਕ ਬਣਨ ਜਾ ਰਿਹਾ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਸਾਰੇ ਇਲਾਕੇ ਦੇ ਐਮ ਸੀ ਸਾਹਿਬਾਨ ਔਰ ਸ਼ਹਿਰ ਨਿਵਾਸੀ ਆਏ ਹੋਏ ਨੇ ਅਤੇ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਅਤੇ ਮੁਹੱਲੇ ਵਾਸੀਆਂ ਨੂੰ। ਅਤੇ ਨੰਬਰ ਮੰਗ ਅਸੀਂ ਇਹ ਕਰਦੇ ਹਾਂ, ਚਲੋ ਹੁਣ ਇਹ ਸ਼ਹਿਰ ਦਾ ਉਹ ਕੀ ਕਹਿੰਦੇ ਪਾਰਕ ਤਾਂ ਬਣ ਚੁੱਕਿਆ, ਇਹਦਾ ਇੱਕ ਨਾਂ ਵੀ ਦਿੱਤਾ ਜਾਵੇਗਾ, ਕਿਉਂਕਿ ਇਸ ਮੁਹੱਲੇ ਦੇ ਵਿੱਚ ਸਾਡੇ ਦਲਿਤ ਸਮਾਜ ਦੇ ਲੋਕ ਬਹੁਤ ਰਹਿੰਦੇ ਨੇ, ਐਸ ਸੀ ਸਮਾਜ ਦੇ, ਹਰੀਜਨ ਭਾਈਚਾਰਾ ਵੀ ਰਹਿੰਦਾ ਵਾ, ਵਾਲਮੀਕ ਭਾਈਚਾਰਾ ਵੀ ਰਹਿੰਦਾ।
ਕੀ ਮੰਗ ਕੀ ਕਰਦੇ ਹੋ ਤੁਸੀਂ? ਕੀ ਨਾਮ ਕੀ ਨਾਮ ਦੀ ਨਾਮ ਦੀ ਕੀ ਮੰਗ ਰੱਖਦੇ ਹੋ?
ਨਾਮ ਦੀ ਅਸੀਂ ਕਹਿੰਦੇ ਹਾਂ ਵੀ ਸਾਂਝਾ ਨਾਂ ਰੱਖਿਆ ਜਾਵੇ, ਜਿਵੇਂ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਂ 'ਤੇ ਅਧਿਕਾਰ ਇਹਦਾ ਨਾਂ ਰੱਖਿਆ ਜਾਵੇ ਪਾਰਕ ਦਾ, ਠੀਕ ਨਹੀਂ? ਸਾਡੀ ਤਾਂ ਇਹੀ ਮੰਗ ਆ। ਬਾਕੀ ਜੋ ਵੀ ਆ ਐਮ ਐਲ ਏ ਸਾਹਿਬ, ਪ੍ਰਧਾਨ ਸਾਹਿਬ, ਠੀਕ ਹੈ ਜੀ, ਵਧਾਈ।
ਠੀਕ। ਠੀਕ।
ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ।
ਇਹ ਪਾਰਕ ਦਾ ਉਦਘਾਟਨ ਦਾ ਨੀਂਹ ਪੱਥਰ ਰੱਖਿਆ ਗਿਆ, ਕੀ ਕਹਿੰਦੇ ਹੋ?
ਦੇਖੋ, ਸਾਡੇ ਲਈ ਮਾਣ ਦੀ ਗੱਲ ਆ ਵੀ ਸਰਦਾਰ ਜਗਤਾਰ ਸਿੰਘ ਜ਼ੈਰਵਾਲਾ ਜੋ ਹਲਕਾ ਵਿਧਾਇਕ ਬਣੇ ਨੇ, ਉਹ ਸਾਰੇ ਸ਼ਹਿਰ ਲਈ, ਹਲਕੇ ਲਈ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ ਅਤੇ ਸਮਰਾਲਾ ਸ਼ਹਿਰ ਦੀ ਬਹੁਤ ਵੱਡੀ ਡਿਮਾਂਡ ਸੀ ਇਹ, ਜੋ ਕਿ ਅੱਜ ਤੱਕ ਕਦੇ ਪੂਰੀ ਨਹੀਂ ਹੋਈ, ਸ਼ਹਿਰ ਲਈ ਇੱਕ ਵਧੀਆ ਪਾਰਕ। ਅੱਜ ਐਮ ਐਲ ਏ ਸਾਹਿਬ ਉਸ ਦਾ ਉਦਘਾਟਨ ਕਰਕੇ ਗਏ ਨੇ ਅਤੇ ਬਹੁਤ ਜਲਦੀ ਇਹ ਕੰਪਲੀਟ ਵੀ ਹੋਊਗੀ ਅਤੇ ਸਾਨੂੰ ਬਹੁਤ ਮਾਣ ਹੈ ਵੀ ਇਹ ਹਿੱਸਾ ਸਾਡੇ ਆਈ ਆ। ਬਹੁਤ ਲੋਕਾਂ ਦੇ ਜੋ ਦੁੱਖ ਤਕਲੀਫ ਨੇ, ਅਸੀਂ ਉਹਦੇ 'ਚ ਖੜ੍ਹ ਰਹੇ ਹਾਂ ਅਤੇ ਲੋਕਾਂ ਲਈ ਅਸੀਂ ਜੋ ਵੀ ਹੋ ਸਕੂਗਾ ਅੱਗੇ ਵੀ ਜਾ ਕੇ ਉਹ ਵੀ ਵਧੀਆ ਕਰਾਂਗੇ।
ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।